ਤੇ ਬਾਪੂ ਜੀ ਦੀ ਹਾਲਤ ਇੰਨੀ ਮਾੜੀ ਆ, ਸਰੀਰ ਤੇ ਸੱਟਾਂ ਲੱਗੀਆਂ, ਢੂਹੀ ਤੇ ਰਗੜਾਂ ਲੱਗੀਆਂ, ਲੱਤਾਂ ਤੇ ਰਗੜਾਂ, ਕੂਹਣੀਆਂ ਤੇ। ਬਾਪੂ ਜੀ ਦੱਸਦੇ ਵੀ ਮੈਨੂੰ ਕਿਸੇ ਨੇ ਕੁੱਟਿਆ ਤੇ ਕਿਵੇਂ ਜ਼ਮੀਨ ਦੇ ਉੱਪਰ ਪਏ ਬਾਪੂ ਕੰਬ ਰਹੇ ਸੀ। ਬਾਪੂ ਜੀ ਨੂੰ ਜਦੋਂ ਅਸੀਂ ਉੱਥੋਂ ਲੈ ਕੇ ਆਏ ਆ, ਬਾਪੂ ਜੀ ਨਾਲ ਗੱਲਬਾਤ ਕੀਤੀ, ਪਿੰਡੋਂ ਵੀ ਪਤਾ ਕੀਤਾ, ਪਤਾ ਲੱਗਿਆ ਵੀ ਬਾਪੂ ਜੀ ਨੇ ਆਪਣਾ ਜਿਹੜਾ ਘਰ ਆ ਉਹ ਵੀ ਗੁਰੂ ਘਰ ਨੂੰ ਦਾਨ ਕਰਤਾ ਸੀ, ਗੁਰਦੁਆਰਾ ਸਾਹਿਬ।
ਫਿਰ ਆ ਕੇ ਮੈਨੂੰ ਬਹੁਤ ਜ਼ਿਆਦਾ ਕੁੱਟਿਆ। ਮੈਨੂੰ ਮੈਂ ਤੁਹਾਨੂੰ ਆਹ ਨਿਸ਼ਾਨੀ ਵੀ ਨੂੰ ਮੇਰੇ ਕਿਸੇ ਦੇ ਕਸੂਰ ਸਭ ਪਾੜ ਤੇ।
ਜੀ। ਅੱਛਾ ਜੀ। ਬਾਪੂ ਜੀ, ਤੁਸੀਂ ਇਸ ਇਸ ਟਾਈਮ ਬਿਨਾਂ ਕੱਪੜਿਆਂ ਤੋਂ ਪਏ ਆ ਇੱਥੇ।
ਮੈਂ ਤਾਂ ਹੁਣ ਜੇ ਬਿਨਾਂ ਕੱਪੜਿਆਂ ਤੋਂ ਆਪੇ ਹੀ ਮੈਂ ਜਦੋਂ ਹੁਣ ਸਭ ਕੁਛ ਮੇਰਾ ਲਾਹ ਲਿਆ।
ਜੀ, ਕਿਹੜੇ ਗੁਰਦੁਆਰੇ ਸੇਵਾ ਕਰਦੇ ਹੁੰਦੇ ਸੀ ਬਾਪੂ ਜੀ?
ਹਾਂ,
ਕਿਹੜੇ ਗੁਰਦੁਆਰੇ ਸੇਵਾ ਕਰਦੇ ਸੀ?
ਹਮੀਦੀ।
ਹਮੀਦੀ ਗੁਰਦੁਆਰਾ ਸਾਹਿਬ।
ਛੱਬੀ ਸਾਲ ਡਿਊਟੀ ਕਰੀ ਆ ਇਕੱਲੇ ਨੇ, ਨਾਲੇ ਡਾਲੀ ਦੀ ਨਾਲੇ ਲਾਂਗਰੀ ਦੀ।
ਹੂੰ।
ਇੱਕੋ ਹੀ ਮੇਰੀ ਕੁੜੀ ਸੀ, ਕਤਲ ਕਰਤਾ ਉਹੀ ਗਲ ਘੁੱਟ ਕੇ।
ਇਨਸਾਨ ਦੀ ਯਾਰ ਭੈਣ ਚੋਦ ਸੁੱਟਿਆ ਕਿੱਥੇ ਹੋਇਆ ਦੱਸ।
ਬਾਬਾ ਕੌਣ ਆ ਗਿਆ?
ਸ਼੍ਰੀ ਸਾਹਿਬ ਉਹਦੇ ਕੋਲ ਹੈ ਬਾਬਾ, ਇੰਨੀ ਬੇਅਦਬੀ ਕਿੰਨੇ ਦਿਨ ਹੋ ਗਏ? ਯਾਰ ਗਲਤ ਗੱਲ ਹੈ ਯਾਰ।
ਦੋ ਦੂਜਾ ਦੂਜਾ ਦਿਨ ਹੋ ਗਿਆ ਅੱਜ।
ਇੰਨੀ ਜ਼ਿਆਦਾ ਮੈਂ।
ਅੱਜ ਦੂਜਾ ਦਿਨ ਨਾ ਭੁੱਖਾ ਪਿਆਸਾ, ਪਾਣੀ ਪੂਣੀ ਮੈਂ ਲੈ ਕੇ ਦਿੱਤਾ, ਪਾਣੀ ਬਾਬਾ ਰੋਟੀ ਖਾਣੀ ਆ।
ਇੱਥੇ ਕਿੱਦਾਂ ਪਹੁੰਚ ਗਏ ਬਾਪੂ ਜੀ?
ਹਾਂ, ਮੇਰਾ ਪਿਤਾ ਦਾ ਹੈਗਾ ਜੰਗੀਰ ਸਿੰਘ।
ਬਾਪੂ ਇੱਥੇ ਕਿੱਦਾਂ ਆ ਗਏ?
ਤੁਹਾਨੂੰ ਕੌਣ ਛੱਡ ਗਿਆ ਇੱਥੇ?
ਉਹ ਜਦੋਂ ਸੱਚੇ ਪਾਤਸ਼ਾਹ ਦਾ ਉਹ ਜਦੋਂ ਕੋਈ ਗੱਲ ਹੁੰਦੀ ਹੈ ਉਦੋਂ ਜ਼ਰੂਰ ਹੋ
ਆ ਇਹਨਾਂ ਦੇ ਕੋਲ ਨਾ ਸਮਾਨ ਪਿਆ।
ਬਾਪੂ ਜੀ ਸਰੀਰ ਤੇ ਕੋਈ ਕੱਪੜਾ ਵੀ ਨਹੀਂ ਹੈਗਾ ਜੀ, ਬਹੁਤ ਮਾੜੇ ਹਾਲਾਤ 'ਚ।
ਠੀਕ ਹੈ।
ਬਾਬਾ, ਕਿਹੜਾ ਪਿੰਡ ਆ ਆਪਣਾ?
ਪਿੰਡ ਹਮੀਦੀ।
ਹਮੀਦੀ।
ਹਾਂ, ਮੇਰਾ ਗੁਰਦੁਆਰੇ ਕੋਲ ਆ।
ਅੱਛਾ ਜੀ।
ਮੈਂ ਸੱਬੀ, ਮੇਰੀ ਗੱਲ ਸੁਣੋ, ਮੈਂ ਛੱਬੀ ਸਾਲ ਤੋਂ ਮੈਂ ਢਾਡੀ ਦੀ ਢਾਡੀ ਦੀ ਢਾਡੀ ਦੀ ਕਰੀ ਆ।
ਆ ਲਓ ਨਾਲ ਜੋੜੋ ਨਾਲ।
ਅੱਛਾ ਅੱਛਾ ਜੀ, ਕੋਈ ਨਹੀਂ, ਭੇਜਦੇ ਆ ਘਰੇ ਭਿਜਵਾਨੇ ਤੁਹਾਨੂੰ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ, ਬਾਪੂ ਲਛਮਣ ਸਿੰਘ ਜੀ ਆ, ਪਿੰਡ ਹਮੀਦੀ ਦੱਸਦੇ ਆ, ਜ਼ਿਲ੍ਹਾ ਬਰਨਾਲਾ ਦੱਸਦੇ ਆ ਬਾਪੂ ਜੀ। ਬਾਪੂ ਜੀ ਸਾਨੂੰ ਲੁਧਿਆਣੇ ਘੰਟਾ ਘਰ ਏਰੀਏ ਦੇ ਵਿੱਚ ਪਏ ਮਿਲੇ। ਦੇਖੋ ਕਿੱਦਾਂ ਉਹਨਾਂ ਦੇ ਨੀਲਾ ਬਾਣਾ ਪਾਇਆ ਹੋਇਆ ਤੇ ਕਿਵੇਂ ਜ਼ਮੀਨ ਦੇ ਉੱਪਰ ਪਏ ਬਾਪੂ ਕੰਬ ਰਹੇ ਸੀ। ਤੇ ਬਾਪੂ ਜੀ ਦੀ ਹਾਲਤ ਇੰਨੀ ਮਾੜੀ ਆ, ਸਰੀਰ ਤੇ ਸੱਟਾਂ ਲੱਗੀਆਂ, ਢੂਈ ਤੇ ਰਗੜਾਂ ਲੱਗੀਆਂ, ਲੱਤਾਂ ਤੇ ਰਗੜਾਂ, ਕੂਹਣੀਆਂ ਤੇ। ਬਾਪੂ ਜੀ ਦੱਸਦੇ ਵੀ ਮੈਨੂੰ ਕਿਸੇ ਨੇ ਕੁੱਟਿਆ, ਕਿਸੇ ਨੇ ਮੈਨੂੰ ਘੜੀਸਿਆ। ਬਾਪੂ ਜੀ ਦੇ ਦੱਸਣ ਮੁਤਾਬਕ ਬਾਪੂ ਜੀ ਕਹਿੰਦੇ ਮੈਂ ਛੱਬੀ ਸਾਲਾਂ ਤੋਂ ਗੁਰੂ ਘਰ ਦੇ ਵਿੱਚ ਡਾਲੀ ਦੀ ਸੇਵਾ ਕਰਦਾ, ਮੇਰਾ ਹਮੀਦੀ ਪਿੰਡ ਆ। ਬਾਪੂ ਜੀ ਨੂੰ ਉੱਥੋਂ ਜਦੋਂ ਲੈ ਕੇ ਆਏ ਆ, ਪਹਿਲਾਂ ਤਾਂ ਧੰਨਵਾਦ ਆ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਬਾਪੂ ਜੀ ਦੇ ਬਾਰੇ ਸਾਨੂੰ ਜਾਣਕਾਰੀ ਦਿੱਤੀ, ਜਿਸ ਦੇ ਸਦਕਾ ਸਾਨੂੰ ਪਤਾ ਲੱਗ ਸਕਿਆ ਵੀ ਬਾਪੂ ਜੀ ਉਸ ਹਾਲਤ ਦੇ ਵਿੱਚ ਜਿਹੜੀ ਤੁਸੀਂ ਦੇਖ ਰਹੇ ਹੋ ਉੱਥੇ ਪਏ ਸੀ, ਜਿੱਥੋਂ ਦੀ ਲੋਕ ਬਾਪੂ ਦੇ ਕੋਲ ਦੀ ਲੰਘੀ ਜਾਂਦੇ ਸੀ, ਦੇਖ ਕੇ ਵੀ ਬਾਪੂ ਨੂੰ ਅਣਡਿੱਠਾ ਕਰੀ ਜਾਂਦੇ ਸੀ। ਅੱਜ ਸਾਡੇ ਸਮਾਜ ਦੇ ਵਿੱਚ ਐਸੀ ਜਿਹੜੀ ਗਿਰਾਵਟ ਆਈ ਆ ਨਾ, ਤੇ ਪਤਾ ਨਹੀਂ ਕਿਉਂ ਲੋਕ ਐਸੇ ਸਾਡੇ ਬਾਪੂ ਬਜ਼ੁਰਗਾਂ ਵੱਲ ਵੀ ਸਵੱਲੀ ਨਿਗਾਹ ਨਹੀਂ ਦੇਖ ਪਾਉਂਦੇ ਜਿਹੜੇ ਸਾਡੀਆਂ ਅੱਖਾਂ ਦੇ ਸਾਹਮਣੇ ਪਏ ਤੜਫ ਰਹੇ ਨੇ। ਤੇ ਫਿਰ ਬਾਪੂ ਜੀ ਨੂੰ ਜਦੋਂ ਅਸੀਂ ਉੱਥੋਂ ਲੈ ਕੇ ਆਏ ਆ, ਬਾਪੂ ਜੀ ਨਾਲ ਗੱਲਬਾਤ ਕੀਤੀ, ਪਿੰਡੋਂ ਵੀ ਪਤਾ ਕੀਤਾ, ਪਤਾ ਲੱਗਿਆ ਵੀ ਬਾਪੂ ਜੀ ਨੇ ਆਪਣਾ ਜਿਹੜਾ ਘਰ ਆ ਉਹ ਵੀ ਗੁਰੂ ਘਰ ਨੂੰ ਦਾਨ ਕਰਤਾ ਸੀ। ਗੁਰਦੁਆਰਾ ਸਾਹਿਬ ਦੇ ਜਿਹੜੇ ਪ੍ਰਬੰਧਕ ਆ ਉਹਨਾਂ ਨਾਲ ਵੀ ਸਾਡੀ ਗੱਲ ਹੋਈ, ਦੱਸਿਆ ਵੀ ਬਾਪੂ ਜੀ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਂ ਤੇ ਵਸੀਅਤ ਕਰਾਤੀ ਸੀ ਆਪਣੇ ਘਰ ਦੀ। ਤੇ ਬਾਪੂ ਜੀ ਹੁਣ ਪਿਛਲੇ ਇੱਕ ਸਾਲ ਤੋਂ ਲਗਭਗ ਮੈਂਟਲੀ ਅਪਸੈਟ ਨੇ, ਤੇ ਇਸ ਕਰਕੇ ਸੋਝੀ ਨਾ ਹੋਣ ਕਰਕੇ ਕਿਸੇ ਨੂੰ ਮੰਦਾ ਚੰਗਾ ਵੀ ਬੋਲਦੇ ਆ। ਕਈ ਥਾਵਾਂ ਤੇ ਬਾਪੂ ਜੀ ਨੇ ਕਿਸੇ ਨੂੰ ਗਾਲਾਂ ਵੀ ਕੱਢੀਆਂ, ਗੁੱਸੇ ਗਿੱਲੇ ਵੀ ਹੋਏ। ਚਲੋ ਜਦੋਂ ਬਜ਼ੁਰਗ ਹੋ ਜਾਂਦਾ ਇਨਸਾਨ, ਬੱਚਿਆਂ ਵਰਗਾ ਦਿਮਾਗ ਹੋ ਜਾਂਦਾ, ਪਰ ਸਾਡਾ ਜਿਹੜਾ ਫਰਜ਼ ਆ ਉਹਨਾਂ ਦੀ ਸੇਵਾ ਕਰਨਾ, ਉਹਨਾਂ ਦੀ ਸੰਭਾਲ ਕਰਨਾ। ਅਸੀਂ ਹਮੇਸ਼ਾ ਹੀ ਭੈਣਾਂ ਭਰਾਵਾਂ ਨੂੰ ਬੇਨਤੀ ਕਰਦੇ ਹੁੰਦੇ ਆ ਵੀ ਆਪਾਂ ਆਪਣੇ ਪਿੰਡਾਂ ਦੇ ਵੱਲ ਧਿਆਨ ਦਈਏ, ਆਪਣੇ ਪਿੰਡਾਂ 'ਚ ਬਜ਼ੁਰਗਾਂ ਦੀ ਪਛਾਣ, ਉਹਨਾਂ ਦੀ ਸੰਭਾਲ ਕਰੀਏ। ਹੁਣ ਬਾਪੂ ਜੀ ਦਾ ਕੋਈ ਬੱਚਾ ਨਹੀਂ, ਕੋਈ ਪਰਿਵਾਰ ਨਹੀਂ ਪਿੱਛੇ। ਬਾਪੂ ਜੀ ਦਾ ਹੋ ਸਕਦਾ ਸੁਭਾਅ ਮਾੜਾ ਹੋਵੇ, ਬਾਪੂ ਜੀ ਹੋ ਸਕਦਾ ਕਿਸੇ ਨੂੰ ਮੰਦਾ ਚੰਗਾ ਵੀ ਬੋਲਦੇ ਹੋਣ, ਪਰ ਹੈ ਤਾਂ ਉਹ ਇੱਕ ਬਜ਼ੁਰਗ ਨੀਲੇ ਬਾਣੇ ਦੇ ਵਿੱਚ ਗੁਰਸਿੱਖ। ਅੱਜ ਉਹ ਦਰ ਦਰ ਦੀਆਂ ਠੋਕਰਾਂ ਖਾਂਦਾ, ਉਹਦੇ ਪੂਰੇ ਸਰੀਰ ਦੇ ਉੱਤੇ ਸੱਟਾਂ ਲੱਗੀਆਂ ਹੋਈਆਂ, ਤੇ ਇਹ ਸਭ ਕੁਝ ਦੇਖਦਿਆਂ ਸਾਨੂੰ ਆਪਣਾ ਫਰਜ਼ ਪਹਿਚਾਨਣ ਦੀ ਲੋੜ ਆ। ਬਾਪੂ ਜੀ ਦੇ ਹਾਲਾਤ ਦੇਖ ਕੇ ਉਹਨਾਂ ਦਾ ਸਾਥ ਦੇਣ ਦੀ ਲੋੜ ਆ। ਬਾਪੂ ਜੀ ਦੇ ਦੱਸਣ ਮੁਤਾਬਕ ਉਹਨਾਂ ਦੇ ਤਿੰਨ ਭਰਾ ਵੀ ਆ, ਤੇ ਜਿਨ੍ਹਾਂ ਦੇ ਵਿੱਚੋਂ ਬਾਪੂ ਜੀ ਦੇ ਦੋ ਭਰਾਵਾਂ ਦੀ ਮੌਤ ਹੋ ਗਈ ਆ। ਬਾਪੂ ਜੀ ਦੇ ਭਤੀਜੇ ਭਤੀਜੀਆਂ ਵੀ ਆ, ਪਰਿਵਾਰ ਆ ਸਾਰਾ, ਪਿੱਛੇ ਨਗਰ ਆ ਸਾਰਾ। ਫਿਰ ਵੀ ਅੱਜ ਇਸ ਬਜ਼ੁਰਗ ਦੀ ਇਹ ਹਾਲਤ ਕਿਉਂ ਬਣੀ? ਤੇ ਹੁਣ ਵੀ ਸਾਡੀ ਹੱਥ ਜੋੜ ਕੇ ਬੇਨਤੀ ਆ ਬਾਪੂ ਜੀ ਦੇ ਰਿਸ਼ਤੇਦਾਰਾਂ ਨੂੰ, ਭੈਣਾਂ ਭਰਾਵਾਂ ਨੂੰ ਵੀ ਤੁਸੀਂ ਇਹਨਾਂ ਦੇ ਮਗਰ ਗੇੜਾ ਮਾਰੋ, ਮਿਲੋ ਇਹਨਾਂ ਨੂੰ ਆ ਕੇ, ਤਾਂ ਜੋ ਇਹਨਾਂ ਨੂੰ ਥੋੜਾ ਹੌਸਲਾ ਹੋਵੇ, ਕਿਉਂਕਿ ਇਸ ਉਮਰ ਦੇ ਵਿੱਚ ਆਪਣਿਆਂ ਤੋਂ ਬਿਨਾਂ ਕੋਈ ਹੋਰ ਕੁਝ ਨਹੀਂ ਚਾਹੀਦਾ ਹੁੰਦਾ, ਸਿਰਫ ਆਪਣਿਆਂ ਦਾ ਸਾਥ ਚਾਹੀਦਾ ਹੁੰਦਾ। ਤੇ ਜੇ ਤੁਸੀਂ ਆਪਣੇ ਬਾਪੂ ਦੇ ਨਾਲ ਖੜ ਜਾਓ ਆ ਕੇ, ਤਾਂ ਬਾਪੂ ਨੂੰ ਹੌਸਲਾ ਹੋਵੇ ਵੀ ਮੇਰਾ ਪਰਿਵਾਰ ਮੇਰੇ ਨਾਲ। ਤੇ ਬਾਪੂ ਜੀ ਆਪਣਾ ਨਾਮ ਲਛਮਣ ਸਿੰਘ ਦੱਸਦੇ ਆ, ਪਿੰਡ ਹਮੀਦੀ ਦੱਸਦੇ ਆ। ਬਾਪੂ ਜੀ ਦੇ ਪਿੰਡ ਵੀ ਸਾਡੀ ਗੱਲ ਹੋਈ ਆ, ਪੰਚਾਇਤ ਨਾਲ ਵੀ ਹੋਈ ਆ, ਗੁਰਦੁਆਰਾ ਸਾਹਿਬ ਦੇ ਜਿਹੜੇ ਪ੍ਰਬੰਧਕ ਆ ਉਹਨਾਂ ਨਾਲ ਵੀ ਗੱਲ ਹੋਈ, ਉਹਨਾਂ ਨੇ ਵੀ ਦੱਸਿਆ ਵੀ ਬਾਪੂ ਜੀ ਨੇ ਆਪਣਾ ਘਰ ਗੁਰੂ ਘਰ ਨੂੰ ਵਸੀਅਤ ਕਰਾਤੀ ਸੀ, ਤੇ ਦੁਕਾਨਾਂ ਬਣੀਆਂ ਹੋਈਆਂ ਵਿੱਚ ਫਰੰਟ ਦੇ ਉੱਤੇ, ਜਿਨ੍ਹਾਂ ਚੋਂ ਕਹਿੰਦੇ ਬਾਪੂ ਜੀ ਨੂੰ ਵੀ ਕਿਰਾਇਆ ਵਗੈਰਾ ਦੁਕਾਨ ਦਾ ਦਿੱਤਾ ਜਾਂਦਾ ਇੱਕ ਦਾ। ਤੇ ਬਾਕੀ ਜਿਹੜਾ ਥਾਂ ਦੀ ਰਜਿਸਟਰੀ ਆ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਂ ਤੇ ਹੋ ਚੁੱਕੀ ਆ। ਬਸ ਅਰਦਾਸ ਕਰਿਓ ਸਾਡੇ ਐਸੇ ਸੇਵਾਦਾਰ ਬਾਪੂ ਬਜ਼ੁਰਗਾਂ ਵਾਸਤੇ, ਸੱਚੇ ਪਾਤਸ਼ਾਹ ਕਿਰਪਾ ਕਰਨ, ਤੰਦਰੁਸਤੀ ਬਖਸ਼ਣ ਬਾਪੂ ਲਛਮਣ ਸਿੰਘ ਜੀ ਨੂੰ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਬਾਪੂ ਜੀ, ਤੁਹਾਡਾ ਕੀ ਨਾਮ ਆ ਜੀ?
ਮੇਰਾ ਨਾਂ ਲਛਮਣ ਸਿੰਘ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਬਾਪੂ ਜੀ ਤੁਸੀਂ?
ਮੇਰਾ ਪਿੰਡ ਹੈਗਾ ਹਮੀਦੀ।
ਹਾਂਜੀ। ਹਮੀਦੀ।
ਹਾਂ, ਮੈਂ ਗੁਰੂ ਘਰ ਆ।
ਜੀ।
ਮੈਂ ਛੱਬੀ ਸਾਲ ਡਿਊਟੀ ਕਰੀ ਆ, ਇਕੱਲੇ ਨਹੀਂ।
ਕਿਹੜੇ ਗੁਰੂ ਘਰ ਜੀ?
ਹਮੀਦੀ।
ਹਮੀਦੀ ਇਹ ਕਿੱਥੇ ਰਹਿ ਜਾਂਦਾ ਜੀ?
ਹਮੀਦੀ।
ਹਾਂਜੀ ਬਾਪੂ ਜੀ।
ਹੋਰ ਤੁਹਾਨੂੰ ਸਾਰਾ ਕੁਝ ਪਰ ਉੱਥੋਂ ਕਿਤੇ ਭੁੱਲਿਆ, ਫੁੱਲੀ ਯਾਰ ਕੋਲੇ।
ਸੁੱਲੀ ਵਾਲ ਕੋਲੇ ਜੀ।
ਹਾਂ, ਫੁੱਲੀ ਆ ਥਾਣਾ।
ਠੀਕ ਹੈ ਬਾਪੂ ਜੀ, ਮਾੜਾ ਉੱਠ ਕੇ ਬੈਠੋਗੇ ਜੀ? ਬਾਪੂ ਜੀ, ਬਾਪੂ ਜੀ, ਤੁਸੀਂ ਉਹਨੂੰ ਇੱਥੇ ਕੌਣ ਲੈ ਕੇ ਆਇਆ ਜੀ?
ਹਾਂ।
ਤੁਹਾਨੂੰ ਪਤਾ ਤੁਸੀਂ ਕਿੱਥੇ ਹੋ ਇਸ- ਇਸ ਟਾਈਮ?
ਮੈਂ ਬਰਨਾਲੇ ਆ।
ਹਾਂਜੀ?
ਬਰਨਾਲੇ।
ਨਹੀਂ ਬਾਪੂ ਜੀ, ਤੁਸੀਂ ਬਰਨਾਲੇ ਨਹੀਂ, ਤੁਸੀਂ ਲੁਧਿਆਣੇ ਆ ਇਸ ਟਾਈਮ, ਘੰਟਾ ਘਰ ਜੀ, ਬ- ਅ, ਰੇਲਵੇ ਸਟੇਸ਼ਨ ਕੋਲੇ।
ਹਾਂ, ਮੈਨੂੰ ਇੰਨੇ ਨਹੀਂ ਪਤਾ ਹੈਗਾ।
ਹਾਂਜੀ, ਤੁਹਾਨੂੰ ਕੋਈ ਛੱਡ ਕੇ ਗਿਆ? ਕੌਣ ਛੱਡ ਕੇ ਗਿਆ ਇੱਥੇ?
ਮੈਨੂੰ ਨਾ ਪੁਲਿਸ ਨੇ ਕੁੱਟ ਕੇ ਛੱਡ ਕੇ ਗਏ।
ਪੁਲਿਸ ਵਾਲੇ ਕੁੱਟ ਕੇ ਛੱਡ ਕੇ ਗਏ ਆ?
ਉਦੋਂ ਮੇਰਾ ਗੋਡੇ ਫੜ ਕੇ ਘੜੀਸ ਕੇ ਛੱਡ ਕੇ ਗਏ।
ਕਦੋਂ ਜੀ? ਕਦੋਂ ਜੀ, ਕਦੋਂ?
ਹੁਣ ਤਾਂ ਕਈ ਦਿਨ ਹੋ ਗਏ ਮੇਰੇ, ਹੁਣ ਕੋਈ ਕੋਈ ਚੇਤਾ ਨਹੀਂ।
ਬਾਪੂ, ਤੁਹਾਨੂੰ ਦਿਸਦਾ?
ਜਿਹਦਾ ਸਾਰਾ ਕੁਛ ਹੀ ਆ।
ਅੱਛਾ ਜੀ।
ਹਾਂ, ਮੈਨੂੰ ਇਹ ਨਹੀਂ ਪਤਾ, ਮੈਂ ਤਾਂ ਆਖਿਆ ਕਿਤੇ ਬਰਨਾਲੇ ਆ, ਬਰਨਾਲੇ।
ਅੱਛਾ, ਨਹੀਂ ਬਾਪੂ, ਤੁਸੀਂ ਇਸ ਟਾਈਮ ਲੁਧਿਆਣੇ ਆ, ਘੰਟਾ ਘਰ ਰੇਲਵੇ ਸਟੇਸ਼ਨ ਕੋਲੇ।
ਮੈਨੂੰ ਕੋਈ ਪਤਾ ਨਹੀਂ, ਮੈਂ ਤਾਂ ਬਰਨਾਲੇ ਬਰਨਾਲੇ ਹੀ ਸਮਝਿਆ ਮੈਨੂੰ। ਪੁਲਿਸ ਵਾਲੇ ਬਰਨਾਲੇ ਛੱਡ ਕੇ ਗਏ ਆ।
ਅੱਛਾ ਜੀ। ਤੁਸੀਂ ਕਿਹੜੇ ਗੁਰਦੁਆਰੇ ਸੇਵਾ ਕਰਦੇ ਹੁੰਦੇ ਸੀ ਬਾਪੂ ਜੀ?
ਹਾਂ,
ਕਿਹੜੇ ਗੁਰਦੁਆਰੇ ਸੇਵਾ ਕਰਦੇ ਸੀ?
ਹਮੀਦੀ।
ਹਮੀਦੀ ਗੁਰਦੁਆਰਾ ਸਾਹਿਬ।
ਛੱਬੀ ਸਾਲ ਡਿਊਟੀ ਕਰੀ ਆ ਇਕੱਲੇ ਨੇ, ਨਾਲੇ ਡਾਲੀ ਦੀ ਨਾਲੇ ਲਾਂਗਰੀ ਦੀ।
ਅੱਛਾ। ਹੂੰ ਓਕੇ। ਤੁਹਾਡੇ ਕੋਈ ਭੈਣ ਭਰਾ ਹੈਗੇ ਆ? ਹੋਰ ਪਰਿਵਾਰ ਦੇ ਵਿੱਚ ਹੈਗਾ ਕੋਈ ਪਰ- ਜੀ?
ਮੇਰਾ ਹੁਣ ਕੋਈ ਸਾਰਾ ਮਾਰ ਖਾ, ਮੇਰਾ ਕੋਈ ਨਹੀਂ। ਕਿਤ ਚਾਹੁੰਦਾ ਕਰਾਂ ਮੈਂ ਬਾਦਸ਼ਾਹੀ, ਤਕਦੀਰ ਕਹਿੰਦੀ ਆ ਕਰਾਂ ਕੰਗਾਲ।
ਵਾਹਿਗੁਰੂ।
ਧੰਨਵਾਦ, ਧੰਨਵਾਦ।
ਅਸੀਂ ਨਾ ਬਾਪੂ ਜੀ ਆਏ ਆ manukhta di sewa sab ton waddi sewa ਤੋਂ ਤੁਹਾਨੂੰ ਲੈਣ ਆਏ ਆ, ਤੁਹਾਡੀ ਸੇਵਾ ਦੀ ਹਾਜ਼ਰ।
ਹਾਂ, ਮੈਂ ਤਾਂ ਹੁਣ ਐਨਾ ਮੇਰਾ ਮੈਨੂੰ ਕਿਵੇਂ ਮੈਂ ਜੇ ਮੇਰਾ ਕੋਈ ਕਸੂਰ ਹੀ ਨਹੀਂ, ਮੇਰਾ ਸੋਭ ਵਾਂਗੂ ਬੈਠਾ।
waheguru waheguru.
ਮੈਨੂੰ ਫੜ ਕੇ ਰੇ ਰੇਲਵੇ ਸਟੇਸ਼ਨ ਹੈਂ ਮੈਨੂੰ ਫੜ ਕੇ ਲੈ ਕੇ ਆ, ਘੜੀਸ ਕੇ ਲੈ ਕੇ ਆ, ਕੁੱਟ ਕੇ ਮਾਰ ਕੇ ਲੈ ਕੇ ਆਏ।
ਜੀ waheguru waheguru.
ਅ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਕੱਲ੍ਹ ਦੁਪਹਿਰ ਦੇ ਇੱਥੇ ਆਏ ਹੋਏ ਨੇ ਜੀ। ਪਤਾ ਨਹੀਂ ਕੌਣ ਛੱਡ ਗਿਆ, ਕਿੱਦਾਂ ਇੱਥੇ ਆ ਗਏ, ਕਿਸੇ ਨੇ ਕੁਛ ਨਹੀਂ ਦੇਖਿਆ ਇਹਨਾਂ ਨੂੰ। ਅਤੇ ਇਹਨਾਂ ਦੇ ਪੈਰ 'ਤੇ ਵੀ ਸੱਟਾਂ ਲੱਗੀਆਂ ਹੋਈਆਂ, ਇਹਨਾਂ ਦੇ ਕੋਲ ਕਾਰਡ ਮਿਲੇ ਨੇ ਅਤੇ ਸ਼ਸਤਰ ਹੈਗੇ ਨੇ ਪੂਰੇ, ਨਿਹੰਗ ਸਿੰਘ ਨੇ ਇਹ ਬਾਬਾ ਜੀ। ਅਤੇ ਪਤਾ ਨਹੀਂ ਹੈ, ਰੱਬ ਜਾਣਦਾ ਹੁਣ ਕੌਣ ਇਹਨਾਂ ਨੂੰ ਛੱਡ ਗਿਆ ਇੱਥੇ ਅਤੇ ਕਿ ਕਿੱਦਾਂ ਇੱਥੇ ਆ ਗਏ, ਕੁਛ ਨਹੀਂ ਪਤਾ ਜੀ।
ਬਾਪੂ ਲਛਮਣ ਸਿੰਘ ਜੀ ਸਾਡੇ ਗੁਰਦੁਆਰਾ ਸਾਹਿਬ ਦੇ ਨੇ ਨਜ਼ਦੀਕ ਹੀ ਇਹਨਾਂ ਦਾ ਮਕਾਨ ਆ ਅਤੇ ਕਾਫੀ ਲੰਮੇ ਟਾਈਮ ਤੋਂ, ਬਚਪਨ ਤੋਂ ਹੀ ਮੰਨ ਲਓ ਵੀ ਉੱਥੇ ਹੀ ਰਹਿ ਰਹੇ ਸਨ। ਅਤੇ ਪੰਜ ਪੰਜ ਕੁ ਸਾਲ ਇਹਨਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਰਿਹਾਇਸ਼ ਰੱਖੀ ਆ, ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਡਾਲੀ ਕੀਤੀ ਆ, ਉਹ ਬਕਾਇਦਾ ਉਹਨਾਂ ਨੂੰ ਤਨਖਾਹ ਦਿੱਤੀ ਜਾਂਦੀ ਸੀ। ਅਤੇ ਹੁਣ ਦੋ ਹਜ਼ਾਰ ਤਕਰੀਬਨ ਦੋ ਹਜ਼ਾਰ ਵੀਹ ਅਤੇ ਉੱਨੀ ਤੋਂ ਉਹ ਆਪਣੇ ਹੀ ਦੁਬਾਰੇ ਘਰ ਵਿੱਚ ਰਹਿ ਰਹੇ ਸੀ। ਜੋ ਪ੍ਰਸਾਦਾ ਪਾਣੀ ਜਾਂ ਗੁਰਦੁਆਰਾ ਸਾਹਿਬ ਛਕ ਲੈਂਦੇ ਸੀ ਜਾਂ ਸਾਡੇ ਨਜ਼ਦੀਕ ਪਿੰਡ ਦੇ ਤਿੰਨ ਚਾਰ ਪਿੰਡਾਂ ਦੇ ਸੈਂਟਰ ਦੇ ਵਿੱਚ ਹੱਦ 'ਤੇ ਇਤਿਹਾਸਕ ਗੁਰਦੁਆਰਾ ਸਾਹਿਬ ਜੰਡਸਰ ਸਾਹਿਬ ਪੈ ਜਾਂਦਾ, ਉੱਥੇ ਛਕ ਕੇ ਆਉਂਦੇ ਸੀ ਅਤੇ ਆਪਣੇ ਘਰ ਆ ਜਾਂਦੇ ਸੀ। ਅਤੇ ਹੁਣ ਇਹ ਪਿਛਲੇ ਹਫ਼ਤੇ ਕੁ ਤੋਂ ਗਾਇਬ ਸੀ। ਸਾਡੇ ਨਾਲ ਜਦੋਂ ਇੱਥੇ ਆਪਣੇ ਮੈਂਬਰ ਬਣੇ ਨੇ ਮਨੁੱਖਤਾ ਦੀ ਸੇਵਾ ਦੇ ਵਿੱਚ, ਸਾਡੇ ਪਿੰਡ ਤੋਂ ਮੈਂਬਰ ਨੇ, ਉਹਨਾਂ ਦੇ ਨਾਲ ਸੰਪਰਕ ਹੋਇਆ। ਜਦੋਂ ਤੁਹਾਨੂੰ ਇੱਥੇ ਦੱਸਿਆ ਵੀ ਇਹ ਪਿੰਡ ਹਮੀਦੀ ਤੋਂ ਅਸੀਂ, ਤਾਂ ਸਾਨੂੰ ਪਤਾ ਲੱਗਿਆ ਸੀ, ਕੱਲ੍ਹ ਹੀ ਸਾਨੂੰ ਪਤਾ ਲੱਗਿਆ ਸੀ ਅਤੇ ਕੱਲ੍ਹ ਅਸੀਂ ਰੁਝੇਵਿਆਂ ਕਰਕੇ ਬਾਹਰ ਸੀ ਅਤੇ ਅੱਜ ਅਸੀਂ ਆਉਣ ਦਾ ਪ੍ਰੋਗਰਾਮ ਬਣਾ ਲਿਆ।
ਬਾਪੂ ਜੀ ਦੇ ਪਰਿਵਾਰ ਦੇ ਪਿੱਛੇ ਕੌਣ ਕੌਣ ਹੋਣਗੇ?
ਬਾਪੂ ਜੀ ਹੁਣੀ ਤਿੰਨ ਭਰਾ ਸੀ, ਇੱਕ ਗੁਰਮਾ ਰਹਿੰਦੇ ਸੀ, ਇੱਕ ਇੱਥੇ ਹੀ ਰਹਿੰਦੇ ਸੀ। ਜਿਹੜਾ ਇਹਨਾਂ ਦਾ ਆਪਦਾ ਪਰਿਵਾਰ ਆ, ਇਹਦੇ ਵਿੱਚ ਤਾਂ ਕੋਈ ਨਹੀਂ ਰਿਹਾ ਅਤੇ ਭਤੀਜੇ ਹੈਗੇ ਨੇ ਜਿਹੜੇ ਮਕ ਮਕਾਨ ਸਿੰਘ ਦੇ ਬੇਟੇ ਨੇ ਇਹਨਾਂ ਦੇ ਭਰਾ ਦੇ, ਉਹ ਉੱਥੇ ਹੈਗੇ ਨੇ। ਅਤੇ ਗੁਰਮਾ ਵਾਲਿਆਂ ਦਾ ਤਾਂ ਮੈਨੂੰ ਲੱਗਦਾ ਵੀ ਕੋਈ ਹੋਣਾ ਨਹੀਂ। ਹਾਂ,
ਮੈਨੂੰ ਉਹ ਇਹ ਆਪਣੀ ਕੁੜੀ ਆ ਨਾ, ਇਹ ਆਪਣੀ ਕੁੜੀ ਸੀ, ਉਹਨੇ ਮੈਨੂੰ ਮੇਰਾ ਉਹ ਲੈ ਤੇ ਮੇਰੇ ਉਹ ਗੋਡਾ ਟੁੱਟਾ ਤੋੜਤਾ, ਨਾਲੇ ਮੇਰਾ ਮੋਢਾ ਤੋੜਤਾ।
ਉਹ ਕੁੜੀ ਵਾਲੇ ਨੇ।
ਉਹ ਮੇਰਾ ਕੁੜੀ ਪਾ ਮੈਂ ਸਾਨੂੰ ਪਤਾ ਹੀ ਆ, ਤੁਹਾਨੂੰ ਪਤਾ ਮਾਰਨਾ। ਉਹ ਮੈਂ ਤਾਂਹੀਓ ਉੱਥੋਂ ਕੱਟੀ ਲਿਆ ਸੀ ਦੁਕਾਨ ਦੇ ਵਿੱਚੋਂ। ਮੈਂ ਜੋ ਕਹੀ ਨਾ ਉਹਨੇ ਨੂੰ ਮੈਂ ਫੜਿਆ ਮੈਂ।
ਕੋਈ ਨਾ ਕੋਈ ਨਾ ਕੋਈ, ਹੁਣ ਠੀਕ ਹੋ ਜਾ, ਫਿਰ ਆਪਾਂ ਪੁੱਛ ਲਾਂਗੇ ਉਹਨਾਂ ਨੂੰ। ਠੀਕ ਹੋ ਜਾ, ਕੋਈ ਨਾ, ਕੋਈ ਗੱਲ ਨਹੀਂ, ਕੋਈ ਨਾ ਜਥੇਦਾਰਾ, ਕੋਈ ਗੱਲ ਨਹੀਂ।
ਠੀਕ ਹੋ ਜਾ, ਕੋਈ ਗੱਲ ਨਹੀਂ, ਠੀਕ ਹੋ ਜਾ। ਫਿਰ ਆਪਾਂ ਚੱਲ ਵੜਾਂਗੇ ਪਿੰਡ, ਉਹਨਾਂ ਨੂੰ ਪੁੱਛ ਲਾਂਗੇ, ਕੋਈ ਗੱਲ ਨਹੀਂ।